ਇੱਕ ਨਾ ਸਾਡੇ ਜਾਤ ਦੇ ਜਾਤ ਨੂੰ ਇੱਕ ਤੇ ਹੈ ਕਿ ਸੱਚੀ ਮੁੱਚੀ ਜਾਤੀਵਾਦ ਨੂੰ ਖਤਮ ਕਰਨਾ, ਉਹ ਤੇ ਬਹੁਤ ਜ਼ਰੂਰੀ ਹੈ, ਉਹ ਤੇ ਇੱਕ ਵੱਡਾ ਇਨਕਲਾਬ ਕਰਨ ਦੀ ਜ਼ਰੂਰਤ ਹੈ। ਉਹ ਪਿਛਲੇ ਦੋ ਸੌ ਢਾਈ ਸੌ ਸਾਲ ਦੇ ਸਾਰੇ ਦਲਿਤ ਲੀਡਰ ਆਪਣੇ ਆਪਣੇ ਢੰਗ ਦੇ ਵਿੱਚ ਤਾਮਿਲਨਾਡੂ ਤੋਂ ਲੈ ਕੇ ਕੇਰਲਾ ਤੋਂ ਲੈ ਕੇ ਇੱਥੇ ਤੱਕ ਲੱਗੇ ਹੋਏ ਆ। ਅੰਬੇਦਕਰ ਸਾਹਿਬ ਨੇ ਤੇ ਬਹੁਤ ਸਿਰੇ ਹੀ ਲਾਤੀ ਕਹਾਣੀ, ਕਾਂਸ਼ੀ ਰਾਮ ਨੇ ਵੀ। ਉਹ ਜਿਹੜਾ ਸੋਸ਼ਲ ਇਨਕਲਾਬ, ਜੰਜੀਰਾਂ ਤੋੜਨ ਦਾ, ਬੰਧਨ ਤੋੜਨ ਦਾ, ਜਾਤੀਵਾਦ ਦੇ ਕੋਹੜ ਨੂੰ ਕੱਟਣ ਦਾ, ਉਹ ਤੇ ਇੱਕ ਡਿਊ ਹੈਗਾ, ਉਹ ਉਹ ਤੇ ਕਰਨਾ ਚਾਹੀਦਾ। ਪਰ ਉਹਦੇ ਨਾਂ ਤੇ ਆਪਣੇ ਆਪ ਨੂੰ ਮਜ਼ਬੂਤ ਕਰੀ ਜਾਣਾ, ਰਾਜਨੀਤੀ ਕਰੀ ਜਾਣੀ ਤੇ ਉਧਰ ਨੂੰ ਕਰਨਾ ਹੀ ਕੁਛ ਨਾ, ਉਧਰ ਬਾਰੇ ਸੋਚਣਾ ਵੀ ਨਾ, ਇਹ ਇੱਕ ਨਵੀਂ ਕਿਸਮ ਦੀ ਇਹ ਸਿਰਫ ਤੇ ਸਿਰਫ ਔਰਤਾਂ ਦੇ ਨਾਂ ਦੇ ਉੱਤੇ ਔਰਤ ਨੂੰ ਖੜਾ ਕਰਕੇ ਸਰਪੰਚ ਬਣਾ ਦੇਣਾ ਤੇ ਹਸਬੈਂਡ ਨੇ ਕਹਿਣਾ ਦੱਸੋ ਜੀ ਮੈਂ ਸਰਪੰਚ ਹਾਂ, ਮੀਟਿੰਗਾਂ 'ਚ ਵੀ ਚਲੇ ਜਾਣਾ, ਤੇ ਫਿਰ ਉਹਨੂੰ ਕਾਹਦੇ ਲਈ ਬਣਾਇਆ, ਉਹਦਾ ਅੰਗੂਠਾ ਲਾਉਣਾ ਵਿੱਚ ਤੇ ਕਈ ਪੜ੍ਹੀਆਂ ਵੀ ਨਹੀਂ ਹੋਣਗੀਆਂ, ਚਲੋ ਜੇ ਪੜ੍ਹੀਆਂ ਆ ਤੇ ਮਤਲਬ ਉਹਨਾਂ ਨੂੰ ਜੇ ਤੁਸੀਂ ਬਣਾਇਆ ਤੇ ਪੂਰਾ ਅਧਿਕਾਰ ਵੀ ਦਿਓ, ਉਹਨਾਂ ਨੂੰ ਜਾਗਰਤੀ ਆਉਣ ਦਿਓ, ਜ਼ਿੰਮੇਵਾਰੀ ਆਉਣ ਦਿਓ, ਸਿੱਖਣ ਦਿਓ ਤਾਂ ਕਿ ਸਸ਼ਕਤ ਹੋਣ। ਇੰਜ ਨਹੀਂ ਹੋ ਰਿਹਾ। ਦਲਿਤ ਲੀਡਰ ਵੀ ਆ ਜਿਹੜੇ ਉਹ ਆਪਣੀ ਲੀਡਰੀ ਚਮਕਾਉਂਦੇ ਆ। ਦਲਿਤਾਂ ਨੂੰ ਪੰਜਾਬ ਦਿਆਂ ਨੂੰ ਕਿੰਨਾ ਕੁ ਮਜ਼ਬੂਤ ਕੀਤਾ ਇਹਨਾਂ ਨੇ, ਜਿਹੜੇ ਪਹਿਲਾਂ ਵੀ ਕਾਂਗਰਸੀ ਹੋਏ ਜਾਂ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੇ ਦਲਿਤਾਂ ਦਾ ਪੰਜਾਬ ਦੇ ਵਿੱਚ ਕੀ ਉਪਹਾਰ ਕੀਤਾ ਸਾਨੂੰ ਦੱਸਣ, ਤੇ ਫਿਰ ਉਹ ਚੀਫ ਮਿਨਿਸਟਰ ਬਣ ਕੇ ਕੀ ਕਰਨਗੇ ਜਾਂ ਮਿਨਿਸਟਰ ਬਣ ਕੇ ਦੁਬਾਰਾ ਉਹਦਾ ਕੀ ਕਰਨਗੇ? ਨਹੀਂ ਕਰਦੇ ਹੈ। ਹਾਲਤ ਇਹ ਹੈ, ਕੋਈ ਵੀ ਪਾਰਟੀ ਦਾ ਜਦੋਂ ਰਾਜ ਆਉਂਦਾ ਉਹਦੇ 'ਚ ਡੋਮੀਨੈਂਟ ਲੋਕਾਂ ਦਾ ਹੀ ਰਾਜ ਚੱਲਦਾ। ਜੇ ਉਹ ਚੀਫ ਮਿਨਿਸਟਰ ਵੀ ਬਣ ਜਾਏ, ਮੈਨੂੰ ਤੁਹਾਡੇ ਸਾਹਮਣੇ ਦੋ ਰਾਸ਼ਟਰਪਤੀ ਬਣੇ, ਬੀਜੇਪੀ ਨੇ ਬਣਾਏ ਆ। ਬੀਜੇਪੀ ਇੱਕ ਇਹੋ ਜਿਹੀ ਜਿਹੜੀ ਹਿੰਦੂਤਵ ਹਿੰਦੂਤਵਾ ਦੀ ਓਪਨਲੀ ਗੱਲ ਕਰਦੀ ਹੈ, ਵੀਐਚਪੀ ਉਹਨਾਂ ਦਾ ਆਰਐਸਐਸ ਦਾ ਵਿੰਗ ਆ, ਬਜਰੰਗ ਦਲ, ਹੋਰ ਇਹੋ ਜਿਹੇ ਕਿੰਨੇ ਹੈਗੇ ਆ, ਉਹ ਸਾਰੇ ਕੁੱਲ ਮਿਲਾ ਕੇ ਜਾਣੀ ਇਸ ਪਾਸੇ ਨੂੰ ਹੀ ਹੈ ਨਾ ਕਿ ਇੱਕ ਘੱਟ ਗਿਣਤੀਆਂ ਨੂੰ ਕਿਵੇਂ ਦਬਾਉਣਾ ਤੇ ਇੱਕ ਦਲਿਤਾਂ ਨੂੰ ਦਲਿਤ ਕਿਵੇਂ ਰੱਖਣਾ। ਆਹ ਹੀ ਮੋਟੇ ਤੌਰ ਤੇ ਲੱਭ ਲਭਾਓ ਉਹਨਾਂ ਦੀ ਸੋਚ ਦਾ ਇਹੀ ਹੈ ਨਾ। ਪੈਦਾ ਕਿਹਨੇ ਕੀਤੇ? ਉਹਨਾਂ ਨੇ ਕੀਤੇ ਹੈ ਨਾ, ਕਿਤੇ ਆਪ ਕੋਈ ਥੋੜੀ ਦਲਿਤ ਬਣ ਗਿਆ, ਕਿਸੇ ਨੇ ਪੈਦਾ ਕੀਤੇ ਤੇ ਬਣੇ ਹੋਇਆ। ਤੇ ਹੁਣ ਉਹਨਾਂ ਨੂੰ ਦਲਿਤ ਰੱਖਣ ਦੀ ਪੂਰੀ ਕੋਸ਼ਿਸ਼ ਹੁੰਦੀ ਹੈ। ਇੱਕ ਪਾਸੇ ਇਹ ਚੱਲ ਰਿਹਾ, ਦੂਜੇ ਪਾਸੇ ਰਾਸ਼ਟਰਪਤੀ ਦਲਿਤ। ਦੇਖੋ ਜੀ ਅਸੀਂ ਤੇ ਦਲਿਤਾਂ ਦੇ ਜਿੰਨਾ ਅਸੀਂ ਚੱਕਤਾ ਹੋਰ ਕੁਝ ਵੀ, ਫਿਰ ਕੀਤਾ ਕੀ ਉਹਨਾਂ ਲਈ? ਦੇਸ਼ ਦੇ ਵਿੱਚ ਕਿਹੜਾ ਮਨਰੇਗਾ ਦੇ ਵਿੱਚ ਮਾੜਾ ਮੋਟੀ ਨੌਕਰੀ ਮਿਲਦੀ, ਉਹ ਵੀ ਤੁਸੀਂ ਲੋਕਾਂ ਦੇ ਅਧਿਕਾਰ ਨੂੰ ਛੀਨ ਕੇ ਮਨਰੇਗਾ ਦਾ as a right to work ਚੱਕ ਕੇ ਆਪਣੀ ਮਰਜ਼ੀ ਤੇ ਲੈ ਗਏ ਕਿ ਜਿੰਨਾ ਕੁ ਬਜਟ ਹੋਊਗਾ ਆਪਣੀ ਮਰਜ਼ੀ ਦੇ ਨਾਲ ਜ਼ਿਲ੍ਹੇ ਵਾਈਜ਼ ਅਸੀਂ ਫੈਸਲਾ ਕਰਕੇ ਪੈਸਾ ਭੇਜਿਆ ਕਰਾਂਗੇ। ਜਾਣੀ ਜਿਹੜੇ ਵਿਰੋਧੀ ਪਾਰਟੀਆਂ ਹੋਣਗੇ ਉਹਨਾਂ ਨੂੰ ਭੁੱਖੇ ਮਾਰਨਗੇ, ਉੱਥੇ ਰੌਲੇ ਪੈਣਗੇ, ਤੇ ਜਿਹੜੀਆਂ ਆਪਣੀਆਂ ਪਾਰਟੀਆਂ ਨੇ ਜਿੱਥੇ ਰਾਜਨੀਤੀ ਕਰਨੀ, ਜਾਣੀ ਉਹ ਪੈਸਾ ਵੀ ਰਾਜਨੀਤਿਕ ਤੌਰ ਤੇ ਫੈਸਲਾ ਕਰਕੇ ਲੋਕਾਂ ਨੂੰ, ਸੂਬਿਆਂ ਨੂੰ, ਜ਼ਿਲ੍ਹਿਆਂ ਨੂੰ ਭੇਜਣ ਦਾ ਅਧਿਕਾਰ ਲੈ ਲਿਆ। ਫਿਰ ਕਿੱਥੇ ਆ ਦਲਿਤਾਂ ਦੀ ਇਹਨਾਂ ਦਾ ਏਜੰਡਾ? ਫਿਰ ਰਾਸ਼ਟਰਪਤੀ ਬਣਾਉਣ ਦਾ ਜਾਂ ਹੁਣ ਮੁਰਮੂ ਮੈਡਮ ਬਣੇ ਹੋਏ ਆ ਆਦੀਵਾਸੀਆਂ ਚੋਂ, ਸਿਰਫ ਦਿਖਾਲਣ ਲਈ ਹੈ ਕਿ ਦੇਖੋ ਜੀ ਅਸੀਂ ਕਿੰਨਾ ਸਸ਼ਕਤ ਕਰਤਾ, ਉੱਥੇ ਬਿਠਾਲਤਾ ਵੱਡੇ ਸ਼ੀਸ਼ ਮਹਿਲ ਦੇ ਵਿੱਚ ਰਾਸ਼ਟਰਪਤੀ ਭਵਨ 'ਚ।
ਇਹ ਆ ਤਮਾਸ਼ੇ ਸਾਡੀਆਂ ਪਾਰਟੀਆਂ ਦੇ, ਜਾਣੀ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ। ਖਾਣ ਵਾਲੇ ਦੇ ਪਿੱਛੇ ਮੋਦੀ ਤੇ ਅਮਿਤ ਸ਼ਾਹ ਵਾਲੇ ਦੰਦ ਆ, ਰਗੜੀ ਤੁਰੇ ਜਾਂਦੇ ਜੋ ਵੀ ਸਾਹਮਣੇ ਆਏ। ਤੇ ਉਹ ਵਿੱਚੇ ਜੋਗੀ ਆ, ਬਹੁਤ ਆ ਇਹੋ ਜਿਹੇ, ਇੱਕ ਨਹੀਂ ਹੈਗੇ, ਪੂਰੀ ਟੀਮ ਹੈਗੀ, ਨਾਗਪੁਰ ਤੋਂ ਲੈ ਕੇ ਦਿੱਲੀ ਤੱਕ ਸਾਰਾ ਚੱਲਦਾ। ਇਸੇ ਤਰੀਕੇ ਨਾਲ ਕਾਂਗਰਸ ਵਿੱਚ ਵੀ ਜਿਹੜਾ ਇਹ ਗੱਲ ਰੌਲਾ ਪਾ ਕੇ ਬਹਿ ਜਾਣਾ, ਝੱਜੂ ਪਾ ਕੇ ਬਹਿ ਜਾਣਾ ਕਿ ਮੈਨੂੰ ਬਣਾਓ, ਮੈਨੂੰ ਬਣਾਓ, ਮੈਨੂੰ ਬਣਾਓ। ਸਵਾਲ ਇਹ ਹੈ ਕਿ ਤੁਹਾਡੀ ਪ੍ਰਾਇਓਰਿਟੀ ਕੀ ਹੈ? ਇਸ ਗੱਲੋਂ ਘੱਟੋ ਘੱਟ ਮੈਨੂੰ ਰਾਹੁਲ ਗਾਂਧੀ ਦੀ ਇੰਨੀ ਤੇ ਇਮਾਨਦਾਰੀ ਲੱਗਦੀ ਹੈ, ਇਹਦੇ 'ਚ ਕੋਈ ਰਾਏ ਨਹੀਂ। ਮੈਂ ਅੱਗੇ ਵੀ ਬਹੁਤ ਵਾਰੀ ਕਿਹਾ, ਹੁਣ ਵੀ ਕਹਿਣ ਚ ਹਰਜ ਨਹੀਂ ਕਿ ਘੱਟੋ ਘੱਟ ਉਹ ਓਪਨਲੀ ਇੱਕ ਸਹੀ ਡਾਇਰੈਕਸ਼ਨ 'ਚ ਪਾਰਟੀ ਦੀ ਪੋਲਿਟਿਕਸ ਨੂੰ ਲਿਜਾਣਾ ਚਾਹੁੰਦੇ। ਸੰਵਿਧਾਨ ਬਚਾਉਣ ਦਾ ਛੋਟਾ ਜਿਹਾ ਸੰਵਿਧਾਨ ਹਰ ਜਗ੍ਹਾ ਦਿਖਾਉਂਦੇ ਆ, ਕੈਂਪੇਨ ਕਰਦੇ, ਤੇ ਪਰ ਬਾਕੀ ਲੀਡਰ ਵੀ ਤੇ ਸਮਝਣ। ਦਲਿਤਾਂ ਦੀ ਗੱਲ ਕਰਦੇ ਆ, ਔਰਤ ਦੀ ਗੱਲ ਕਰਦੇ ਆ, ਆਮ ਕੰਮ ਆਮ ਘਰਾਂ ਦੇ ਜਿਹੜੇ ਲੋਕ ਆ, ਜਿਹੜੇ ਜਿਨ੍ਹਾਂ ਨੂੰ ਇਸ ਆਜ਼ਾਦੀ ਦਾ ਨਿੱਘ ਤੇ ਨਿੱਘ ਨਹੀਂ ਮਿਲਿਆ ਜਾਂ ਉਹ ਅਜੇ ਵੀ ਆਜ਼ਾਦ ਆਜ਼ਾਦ ਦੇਸ਼ 'ਚ ਆਜ਼ਾਦ ਮਹਿਸੂਸ ਨਹੀਂ ਕਰ ਰਹੇ, ਨਾ ਸਮਾਜਿਕ ਤੌਰ ਤੇ, ਨਾ ਸੱਭਿਆਚਾਰਕ ਤੌਰ ਤੇ, ਨਾ ਆਰਥਿਕ ਤੌਰ ਤੇ, ਕੋਈ ਭਵਿੱਖ ਨਹੀਂ ਹੈ। ਉਹਨਾਂ ਨੂੰ ਲੱਗਦਾ ਵੀ ਕਈ ਤੇ ਅੱਕ ਕੇ ਕਹਿੰਦੇ ਕਿ ਇਹਦੇ ਨਾਲੋਂ ਤੇ ਅੰਗਰੇਜ਼ ਹੀ ਚੰਗੇ ਸੀ, ਕੋਈ ਤੇ ਕਾਨੂੰਨ ਸੀਗਾ, ਹੁਣ ਤੇ ਕੋਈ ਕਾਨੂੰਨ ਹੀ ਨਹੀਂ ਹੈ। ਇਸ ਕਰਕੇ ਉਹ ਜਿਹੜਾ ਇਹਨਾਂ ਮੁੱਦਿਆਂ ਨੂੰ ਸਮਝ ਕੇ, ਖਾਸ ਕਰ ਜਦੋਂ ਯਾਤਰਾ ਯੂਤਰਾ ਕੀਤੀ ਹੈ ਲੰਬੀ, ਉਹ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ, ਤੇ ਉਦੋਂ ਬਾਅਦ ਉਹਨਾਂ ਦੀ ਸਮਝ ਇੱਕ ਬਣੀ। ਪਰ ਬਾਕੀ ਲੀਡਰ ਵੀ ਤੇ ਉਸ ਉਸ ਤਰਜ਼ ਦੇ ਉਸ ਪੱਧਰ ਤੇ ਜਾਣ ਨਾ ਪਹੁੰਚਣ, ਇਹ ਤੇ ਥੱਲੇ ਕੁੱਕੜ ਖੇਡ ਆਉਣੋਂ ਨਹੀਂ ਹਟਦੇ ਹੈਗੇ, ਮੈਨੂੰ ਮਿਲੇ, ਮੈਨੂੰ ਮਿਲੇ, ਮੈਨੂੰ ਮਿਲੇ। ਇਸ ਲਈ ਮੈਨੂੰ ਲੱਗਦਾ ਕਿ ਪੰਜਾਬ ਦੇ ਲੀਡਰਾਂ ਨੇ ਜੋ ਵੀ ਹੈ ਉਹਨਾਂ ਨੂੰ ਸਮਝਣਾ ਚਾਹੀਦਾ। ਔਰ ਜਿਹੜੀ ਤੁਸੀਂ ਮੁੱਦਾ ਰੱਖ ਰਹੇ ਆ ਕਿ ਕੇਂਦਰੀਕਰਨ ਦਾ, ਉਹ ਸੱਚੀ ਮੁੱਚੀ ਬਹੁਤ ਕੇਂਦਰੀਕਰਨ ਹੋ ਚੁੱਕਾ ਆ। ਔਰ ਜਿਹੜਾ ਇਹ ਪੰਜਾਬ ਦੇ ਅੰਦਰ ਆ ਕਿ ਜਿਹਦੀ ਹੁਣ ਸਾਰਾ ਕਾਟੋ ਕਲੇਸ਼ ਚੱਲਿਆ, ਇਸ ਦਾ ਵੀ ਨਿੱਜੀ ਸੱਤਾ ਹਥਿਆਉਣ ਦਾ ਜ਼ਿਆਦਾ ਆ, ਔਰ ਐਕਚੁਅਲੀ ਸਮਾਜ ਦੇ ਵਿੱਚ ਜੋ ਇਹਨਾਂ ਦੇ ਫਰਜ਼ ਬਣਦੇ ਆ ਤੇ ਜਿਹਦਾ ਨਾਂ ਲੈ ਕੇ ਸੱਤਾ ਚਾਹੁੰਦੇ ਆ, ਉਹਨਾਂ ਦਾ ਫਾਇਦਾ ਕਿੰਨਾ ਕੁ ਹੁੰਦਾ, ਉਹ ਕਿੰਨੇ ਕੁ ਇੰਪਾਵਰਡ ਹੁੰਦੇ ਆ, ਡਿਸਐਮਪਾਵਰਡ ਲੋਕ ਜਿਹੜੇ ਆ, ਉਹਦਾ ਮੈਨੂੰ ਕੋਈ ਬਹੁਤੀ ਉਮੀਦ ਨਹੀਂ ਨਜ਼ਰ ਆਉਂਦੀ।